ਹੈਲੋ, ਸਤਿ ਸ਼੍ਰੀ ਅਕਾਲ ਜੀ। Ekam shilai centre ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਮੋਢੇ ਦੀ ਕਾਟ ਪਾਉਣ ਬਾਰੇ ਤੇ ਪਲੇਟਾਂ ਪਾਉਣ ਬਾਰੇ ਦੱਸਾਂਗੇ ਵੀ ਮੋਢੇ ਦੀ ਕਾਟ ਕਿੰਨੇ ਸਾਈਜ਼ ਦੀ, ਜਿਵੇਂ ਛਾਤੀ ਦੇ ਹਿਸਾਬ ਨਾਲ ਵੀ ਕਿਵੇਂ ਕਿੰਨਾ ਮੋਢਾ ਲੈਣਾ, ਕਿਵੇਂ ਕਾਟ ਪਾਉਣੀ ਆ, ਅੱਜ ਆਪਾਂ ਤੁਹਾਨੂੰ ਉਹ ਦੱਸਾਂਗੇ। ਇਹ ਆਪਾਂ ਵੀ ਜੈਂਪਰ ਕੱਟਦੇ ਆ ਤੇ ਇਹ ਜੈਂਪਰ ਦੀ ਆਪਣੀ ਦੀ ਹੈਗੀ ਛਾਤੀ 21.5। 21.5 ਦਾ ਆਪਾਂ ਜਿਹੜਾ ਮੋਢਾ ਲੈਣਾ ਗਾ, ਤੀਰਾ ਤਾਂ ਆਪਾਂ ਲੈਣਾ ਇੱਥੋਂ 6.5। ਆ ਦੇਖੋ 6.5, ਤੇ ਇਹਦੀ ਆਪਾਂ ਲੈਣੀ ਆ, ਜਿਹੜਾ ਆਪਾਂ ਮੋਢਾ ਲੈਣਾ ਉਹ 7.5। ਆ ਦੇਖੋ ਆਪਾਂ 7.5 ਤੇ ਨਿਸ਼ਾਨੀ ਲਾ ਲਈ ਤੇ ਇੱਥੋਂ ਆਪਾਂ ਆਪਣੀ ਲਾਵਾਂਗੇ ਛਾਤੀ ਦੀ ਨਿਸ਼ਾਨੀ। ਆਹ 21.5 ਹੋ ਗਿਆ ਆਪਣਾ ਤੇ ਇਹਦੀ ਆਪਾਂ ਪਲੇਟ ਪਾਵਾਂਗੇ 12 ਇੰਚ ਤੇ। ਆ ਦੇਖੋ ਇੱਥੋਂ 12 ਇੰਚ ਆਹ ਆਪਾਂ ਨੂੰ ਪਲੇਟ ਆ ਗਈ 12 ਇੰਚ ਤੇ। ਤੇ ਆਪਾਂ ਲੈਂਥ ਇਹਦੀ ਰੱਖਾਂਗੇ 7 ਇੰਚ, 7 ਇੰਚ। ਤੇ ਇੱਥੋਂ ਆਪਾਂ ਜਿਹੜੀ ਆਹ ਟੇਢੀ ਪਲੇਟ ਪਾਉਂਦੇ ਆ, ਇਹਦਾ ਆਪਾਂ ਗੈਪ ਇੱਥੋਂ ਰੱਖਾਂਗੇ 2 ਇੰਚ ਦਾ। ਇੱਥੋਂ ਐਂ ਸਿੱਧੀ ਕਰਕੇ ਫਿਰ ਇੱਥੋਂ ਆਹ ਪਾਉਣੀ ਆ ਪਲੇਟ, ਆਹ ਦੇਖੋ ਐਂ। ਤੇ ਦੂਜੀ ਜਿਹੜੀ ਆਪਾਂ ਪਾਉਣੀ ਆ ਉਹ ਵੀ ਆਪਣੀ 2 ਇੰਚ ਦੀ ਹੋਵੇ, ਉਹ ਆਪਾਂ ਇੱਥੋਂ ਐਂ ਟੇਢੀ ਕਰਕੇ ਗੈਪ ਪਾਉਣਾ। ਤੇ ਇਹਦਾ ਆਪਾਂ ਗੈਪ ਜਿਹੜਾ ਵਿਚਾਲੇ ਇੱਥੇ ਹੁੰਦਾ, ਇਹ 2.5 ਇੰਚ ਦਾ ਪਾਓ। 2.5 ਇੰਚ ਦਾ ਪਾਉਣ ਨਾਲ ਨਾ ਬਹੁਤ ਵਧੀਆ ਸ਼ੇਪ ਆਉਂਦੀ ਹੈ। ਤੇ ਆਹ ਜਿਹੜੀ ਆਪਣੀ ਆਹ ਪਲੇਟ ਹੈ, ਇਹ ਆਪਾਂ 12 ਇੰਚ ਤੇ ਪਾਈ ਹੈ, ਇੱਥੋਂ ਆਹ ਗੈਪ ਹੈ ਜਿਹੜਾ ਇਹ 4 ਇੰਚ ਰੱਖਿਆ ਕਰੋ, 4 ਇੰਚ, ਫਿਰ ਬਹੁਤ ਵਧੀਆ ਫਿਟਿੰਗ ਆਉਂਦੀ ਹੈ। ਉਹ ਤੋਂ ਬਾਅਦ ਆਪਾਂ ਇਹਦੀ ਛਾਤੀ, ਆਪਾਂ ਕਮਰ ਇੱਥੋਂ ਲਵਾਂਗੇ ਆਪਾਂ 7 ਇੰਚ, 7 ਇੰਚ ਤੇ ਲਓ। ਇੱਥੇ ਆਪਾਂ 7 ਇੰਚ ਤੇ ਲਾ ਲਈ ਨਿਸ਼ਾਨੀ। ਆਹ ਦੇਖੋ ਇਹ ਆਪਾਂ ਪਾਉਣੀ ਆ, ਪਲੇਟ ਪਾਉਣੀ ਆ। ਇਹਦੀ ਕਮਰ ਹੈਗੀ 19 ਇੰਚ ਤੇ ਆਪਾਂ ਇੱਥੇ 1 ਇੰਚ ਐਕਸਟਰਾ ਲਵਾਂਗੇ, 20 ਇੰਚ ਲਵਾਂਗੇ। ਇੱਥੇ ਆਪਾਂ ਲਾ ਲਾਂਗੇ 20 ਇੰਚ ਤੇ ਨਿਸ਼ਾਨੀ। ਤੇ ਆਪਣੇ ਕੋਲੇ ਚਾਕ ਹੈ, ਚਾਕਾਂ ਦੀ ਲੰਬਾਈ ਹੈਗੀ ਇਹਦੀ 14 ਇੰਚ, ਆਪਾਂ ਇੱਦਾਂ ਅੱਧਾ ਇੰਚ ਵੱਧ ਲਵਾਂਗੇ, 14.5। ਆਹ ਦੇਖੋ ਇੱਥੇ ਆਪਾਂ 14.5 ਤੇ ਨਿਸ਼ਾਨੀ ਲਾ ਲਈ। ਤੇ ਹਿੱਪ ਹੈਗੀ ਆ 22 ਇੰਚ, 22 ਦਾ ਅੱਧ ਕਰਨਾ ਆਪਾਂ 11, ਆਪਾਂ ਇੱਥੇ 11 ਇੰਚ ਤੇ ਨਿਸ਼ਾਨੀ ਲਾ ਲਾਂਗੇ। ਇਹ ਆਪਣੀ ਹੋ ਗਈ ਫਿਟਿੰਗ ਦੀ। ਤੇ ਆਹ ਮੋਢੇ ਦੀ ਆਪਾਂ ਜਿਹੜੀ ਮੋਢੇ ਦੀ ਗੁਲਾਈ ਆ, ਇਹ ਇੱਥੋਂ ਆਹ ਚੀਜ਼ ਤੋਂ ਚੱਕਣੀ ਆ, ਇਸ ਚੀਜ਼ ਤੋਂ। ਇੱਥੋਂ ਆਪਾਂ ਪਾਵਾਂਗੇ 1.75 ਇੰਚ ਤੇ। ਆਹ ਦੇਖੋ ਇੱਥੋਂ ਆਹ ਚੀਜ਼ ਤੋਂ ਚੱਕਿਆ ਕਰੋ ਤੁਸੀਂ, ਜਿਹੜੀ ਆਪਾਂ ਲਾਉਂਦੇ ਨਾ ਛਾਤੀ ਦੀ ਫਿਟਿੰਗ ਦੀ ਨਿਸ਼ਾਨੀ, ਉਹ ਤੋਂ ਚੱਕਿਆ ਕਰੋ ਤੁਸੀਂ। ਆਹ ਦੇਖੋ ਆਹ ਗਲਾਈ ਇਹ ਆ ਗਈ ਆਪਣੀ ਬੈਕ ਦੀ। ਆਹ ਦੇਖੋ ਇੱਥੋਂ ਆਪਾਂ 1.75 ਇੰਚ ਤੇ ਲੈ ਲਈ, ਆ ਇੱਥੋਂ ਮਿਣ ਲਿਆ ਕਰੋ, 1.75 ਇੰਚ ਹੈ। ਤੇ ਇੱਥੋਂ ਆਪਾਂ ਲਵਾਂਗੇ 1 ਇੰਚ ਤੇ, ਜਿਹੜੀ ਆਪਾਂ ਦੂਸਰੀ ਪਾਉਣੀ ਆ ਉਹ 1 ਇੰਚ ਦੀ।
ਇਹ ਆਪਣੇ ਫਰੰਟ ਦੀ ਹੋ ਗਈ ਜਿਹੜੀ ਆਪਣੀ ਪਾਈ ਹੈ। ਇਹ ਫਰੰਟ ਦੀ ਹੋ ਗਈ, ਇਹ ਹੋ ਗਈ ਬੈਕ ਦੀ ਜਿਹੜੀ ਆਪਾਂ ਸਾਰੀ ਕਰਨੀ ਆ। ਫਰੰਟ ਦੀ ਆਪਾਂ ਮੂਹਰੇ ਕਾਟ ਪਾਉਣੇ ਆ, ਉਹ ਫਰੰਟ ਦੀ ਕਾਟ ਹੈ। ਇਹਨੂੰ ਹੁਣ ਆਪਾਂ ਮਿਲਾ ਲਾਂਗੇ ਫੱਟੀ ਦੀ ਮਦਦ ਨਾਲ। ਆਹ ਦੇਖੋ, ਆਪਾਂ ਇਹਨਾਂ ਨੂੰ ਮਿਲਾ ਲਿਆ। ਇਹਨੂੰ ਆ ਜਿਹੜੀ ਆਪਣੀ ਆਹ ਟੇਢੀ ਪਲੇਟ ਹੁੰਦੀ ਆ ਇਹ, ਇਹਨੂੰ ਇਸ ਦੇ ਨਾਲ ਮਿਲਾਇਆ ਕਰੋ। ਆਹ ਦੇਖੋ, ਇੱਥੋਂ ਆਏਂ, ਠੀਕ ਹੈ। ਜਿਹੜੀ ਆਹ ਹੁੰਦੀ ਆ ਆਹ ਪਲੇਟ ਆਪਣੀ, ਆਪਾਂ ਜਿਹੜੀ ਆਹ ਟੇਢੀ ਪਲੇਟ ਪਾਉਂਦੇ ਆ, ਇਹਦੇ ਇੱਥੋਂ ਆ 6 ਇੰਚ ਤੇ, 6 ਇੰਚ ਦੀ ਨਿਸ਼ਾਨੀ ਲਾ ਲਿਆ ਕਰੋ ਤੇ ਆਹ ਦੇਖੋ, ਇੱਥੇ ਐਂ ਮਿਲਾ ਦਿਆ ਕਰੋ ਇਹਨੂੰ 6 ਇੰਚ ਤੇ। ਬਹੁਤ ਵਧੀਆ ਫਿਟਿੰਗ ਆਉਂਦੀ ਹੈ। ਆਹ ਦੇਖੋ, ਆਪਾਂ ਇਹਨੂੰ ਆਹ ਦੇਖੋ, ਫਿਟਿੰਗ ਵਾਲੀ ਨੂੰ ਵੀ ਆਪਾਂ ਇਹ ਮਿਲਾ ਲਾਂਗੇ। ਹੁਣ ਆਪਾਂ ਇਹਦੀ ਕਰਾਂਗੇ ਕਟਾਈ ਕਰਾਂਗੇ। ਇੱਥੋਂ ਐਂ ਲਿਜਾ ਕੇ ਨਾ, ਇੱਥੋਂ ਆ ਥੋੜ੍ਹੀ ਜਿਹੀ ਇੱਥੋਂ ਐਂ ਡੂੰਘਾਈ 'ਚ ਕਾਟ ਪਾਇਆ ਕਰੋ ਐਂ। ਆਹ ਦੇਖੋ ਇੱਥੋਂ ਫਿਰ ਆਹ ਜਿਹੜੀ ਕਮਰ ਦੀ ਆਹ ਨੇ ਆਪਣੀ ਸ਼ੇਪ, ਇਹ ਬਹੁਤ ਵਧੀਆ ਆਉਂਦੀ ਹੈ। ਆਹ ਦੇਖੋ, ਹੁਣ ਆਪਾਂ ਮੋਢੇ ਦੀ ਇੱਕ ਜਿਹੜੀ ਆਪਾਂ ਇੱਕ ਕਾਟ ਆਪਾਂ ਅੱਧੇ ਇੰਚ ਦੀ ਪਾਉਂਦੇ ਹੁੰਦੇ ਨਾ, ਉਹ ਜਿਵੇਂ ਜ਼ਿਆਦਾ ਵੀ ਜਿਵੇਂ ਹੁਣ ਮੰਨ ਲਓ ਇਹਨਾਂ ਦੇ ਹੈਗੇ 21.5, ਉਹ ਨਾ ਆਪਣੀ ਬਰੈਸਟ ਜਿਹਦੀ ਜ਼ਿਆਦਾ ਹੁੰਦੀ ਆ, ਉਹ ਅਗਲੇ ਅਗਲੇ ਦੇ ਵਿੱਚ ਅੱਧੇ ਇੰਚ ਦੀ ਪਾਇਆ ਕਰੋ ਕਾਟ, ਬੈਕ 'ਚ ਜਮਾਂ ਨਾ ਪਾਇਆ ਕਰੋ, ਫਿਰ ਬਹੁਤ ਵਧੀਆ ਵੀ ਫਿਟਿੰਗ ਆਉਂਦੀ ਹੈ। ਅਗਲੇ 'ਚ ਨਾ ਪਾਇਆ ਕਰੋ। ਆਹ ਦੇਖੋ, ਹੁਣ ਮੈਂ ਆਹ ਕੱਟ ਲਿਆ, ਹੁਣ ਮੈਂ ਅਗਲੇ ਅਗਲੇ 'ਚ ਪਾਉਂਗੀ। ਆਹ ਦੇਖੋ, ਹੁਣ ਆਪਾਂ ਇਹਨੂੰ ਜਿਹੜਾ ਬੈਕ ਆ ਉਹਨੂੰ ਅੰਦਰ ਫੋਲਡ ਕਰਕੇ ਤੇ ਤੁਹਾਨੂੰ ਕਾਟ ਪਾ ਕੇ ਦਿਖਾਉਂਦੇ ਆ ਅਗਲੇ ਫਰੰਟ ਦੀ। ਆ ਹੁਣ ਆਪਾਂ ਅਗਲੀ ਕਾਟ ਪਾਉਂਦੇ ਆ ਜੀ, ਜਿਹੜੀ ਆਪਾਂ ਨਿਸ਼ਾਨੀ ਲਾਈ ਸੀ ਉੱਥੋਂ 1 ਇੰਚ ਤੇ। ਆਹ ਦੇਖੋ, ਜਿਹੜੀ ਦੋਨੇ ਪੱਲਿਆਂ 'ਚ ਅੱਧੇ ਇੰਚ ਦੀ ਕਾਟ ਪਾਉਂਦੇ ਆ, ਉਹ ਆਪਾਂ ਇਹਦੇ 'ਚ ਅੱਧੇ ਇੰਚ ਦੀ ਨਹੀਂ, ਇਹਦੇ ਅਗਲੇ ਅਗਲੇ 'ਚ ਪਾਉਂਦੇ। ਜਿਹਦੀ ਬਰੈਸਟ ਜ਼ਿਆਦਾ ਹੋਵੇ, ਜਿਵੇਂ ਮੰਨ ਲਓ 20 ਹੋਵੇ, 20 ਤੋਂ ਵੱਧ ਵੱਧ ਜਿੰਨੀ ਵੀ ਹੈਗੀ ਆ, ਉਹਦੇ ਅਗਲੇ 'ਚ ਪਾਇਆ ਕਰੋ ਅੱਧੇ ਇੰਚ ਦੀ ਕਾਟ, ਤਾਂ ਕਿ ਬਹੁਤ ਵਧੀਆ ਫਿਟਿੰਗ ਆਉਂਦੀ ਹੈ ਅਤੇ ਨਾਲੇ ਪਿੱਛੇ ਨੂੰ ਨਹੀਂ ਗਲਾ ਡਿੱਗਦਾ। ਆਹ ਦੇਖੋ, ਆਹ ਆਪਾਂ ਹੁਣ ਬੈਕ 'ਚ ਪਾਤੀ, ਆਹ ਫਰੰਟ 'ਚ ਪਾਈ ਹੈ, ਬੈਕ 'ਚ ਨਹੀਂ ਆਪਾਂ ਪਾਈ ਹੈਗੀ।
ਇਹ ਤੁਸੀਂ ਨਾ ਬੈਕ ਉਹ ਜਿਹੜੀ 20 ਤੋਂ ਉੱਪਰ ਉੱਪਰ ਹੈ, ਆਹ ਨੀਚੇ ਹੈ ਜਿੰਨੀ 19 ਕਿਸੇ ਦੀ ਛਾਤੀ ਤੇ 18, ਉਹ ਦੋਨਾਂ 'ਚ ਪਾ ਦਿਆ ਕਰੋ। ਆ ਦੇਖੋ, ਆਪਾਂ ਬੈਕ 'ਚ ਨਹੀਂ ਪਾਈ ਹੈਗੀ, ਫਰੰਟ 'ਚ ਪਾਈ ਆ, ਅਗਲੀ ਆ ਗਈ। ਤੇ ਇਹ ਆਪਣੀ ਸੀ ਇਹਨਾਂ ਮੋਢਿਆਂ ਦੀ ਕਾਟ ਤੇ ਪਲੇਟਾਂ ਬਾਰੇ ਅਸੀਂ ਤੁਹਾਨੂੰ ਦੱਸਿਆ। ਤੇ ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਸਾਡੀ ਵੀਡੀਓ ਬਹੁਤ ਵਧੀਆ ਲੱਗੀ ਹੋਊਗੀ ਤੇ ਤੁਸੀਂ ਮੈਨੂੰ ਕਮੈਂਟ ਕਰਕੇ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Thank you, ਧੰਨਵਾਦ।